ਹਾਂ, ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਜੀ?
ਗੱਲ ਕਹਿੰਦਾ ਤਾਸ਼ ਹੀ ਖੇਡਣ ਦਾ, ਹੋਰ ਗੱਲ ਕੀ ਇੱਥੇ?
ਕਿਹੜਾ?
ਆਹ ਬੰਦੇ ਇੱਥੇ ਆਹ ਫੋਟੋ ਤੇ ਆ। ਅੱਜ ਮੈਨੂੰ ਤੀਜਾ ਦਿਨ ਆ ਬਾਈ।
ਅੱਛਾ ਜੀ।
ਅੱਜ ਤੀਜਾ ਦਿਨ ਆ ਮੈਨੂੰ।
ਹਾਂਜੀ।
ਇਹ ਮੈਨੂੰ ਪੈ ਗਏ।
ਠੀਕ ਹੈ।
ਅੱਜ ਇਹਨਾਂ ਨੇ ਮੈਨੂੰ ਕੁੱਟਿਆ।
ਅੱਛਾ ਜੀ।
ਕੁੱਟਿਆ ਇਹਨਾਂ ਨੇ ਮੈਨੂੰ ਅੱਜ। ਮੈਂ ਕਹਿੰਦਾ ਨਿਹੰਗ ਸਿੰਘਾਂ ਨੂੰ, ਜੇ ਬਾਬਾ ਜਰਨੈਲ ਸਿੰਘ ਨੂੰ ਪਿਆਰ ਕਰਦੇ ਹੋ, ਚੀਮਾ ਚ ਪਹੁੰਚੋ ਗੁਰਦੁਆਰੇ ਦੇ ਸਾਹਮਣੇ।
ਹਾਂ। ਠੀਕ ਹੈ।
ਆ ਗੁਰਦੁਆਰੇ ਦੇ ਸਾਹਮਣੇ ਪੀਜੋ, ਇੱਥੇ ਹੀ ਖੜਾ ਮੈਂ।
ਕੀ ਕਿਹਾ ਗੱਲ ਕੀ ਹੋਈ ਹੈ?
ਪੂਰੀ ਖੜਾ ਮੈਂ। ਤਾਸ਼ ਖੇਡ ਰਹੇ ਨੇ, ਤਾਸ਼।
ਤਾਸ਼?
ਤਾਸ਼।
ਇਹਨੂੰ ਫਸਾ ਕੇ।
ਇੱਥੇ ਬਾਬਾ ਅਤਰ ਸਿੰਘ ਦਾ ਪਿੰਡ ਹੋਵੇ। ਅੱਜ ਮੇਲੇ 'ਚ ਤੇ 14 ਦਿਨ ਰਹਿ ਗਏ। ਮੇਲੇ 'ਚ ਬਾਬੇ ਅਤਰ ਸਿੰਘ ਦਾ 14 ਦਿਨ ਰਹਿ ਗਏ ਅੱਜ।
ਫਿਰ ਰੋਕਿਆ ਨਹੀਂ ਇਹਨਾਂ ਨੂੰ?
ਇੱਥੇ ਕਾਕਾ ਫੜ ਲੈ ਇਹਨੂੰ, ਡਰਨਾ।
ਰੁਕਦੇ ਨਹੀਂ।
ਸਿੰਘਾਂ ਦਾ ਕੰਮ ਹੈ।
ਰੁਕਦੇ ਨਹੀਂ?
ਹਾਂ।
ਰੁਕਦੇ ਨਹੀਂ ਕਹਿੰਦੇ।
ਬਾਈ ਇੱਥੇ ਬਾਬੇ ਨੂੰ ਪਿਆਰ ਕਰਦਾ।
ਖੇਡਾਂ ਕਹਿੰਦੇ। ਬਹੁਤ ਮਾੜੀ ਗੱਲ।
ਨਾ, ਨਾ ਬਾਈ, ਸਮਾਰ ਕੇ ਮੈਂ ਕੱਲਾ ਬਾਈ, ਕੱਲਾ ਬੋਲ, ਬੋਲ, ਕੀ ਬੋਲਾਂ?
ਹਾਂ, ਸਮਾਰ ਕੇ ਪੱਤਰਕਾਰ ਆਂ ਜੀ ਮੈਂ। ਤੇ ਇੱਕ ਮਿੰਟ ਜੀ।
ਮੈਂ ਇੱਕ ਮਿੰਟ, ਸਾਰੀ ਗੱਲਾਂ ਮੈਂ ਕਬੱਡੀ ਖਿਡਾਰੀ ਆ, ਆ ਮੇਰਾ ਰੇਡਰ ਆ ਪੁਰਾਣਾ।
ਹੌਲੀ ਹੌਲੀ। ਹਾਂ, ਹਾਂ ਜੀ, ਠੀਕ ਹੈ ਜੀ।
ਹੈਂ?
ਨਹੀਂ ਬਾਬਾ ਜੀ।
ਓਪਨ ਕਬੱਡੀ ਖੇਡਿਆ।
ਠੀਕ ਹੈ ਜੀ।
ਓਪਨ ਕਬੱਡੀ। ਕੋਈ ਮੈਂ ਗੁਰਲਾਲ ਘਨੌਰ।
ਠੀਕ ਹੈ ਜੀ।
ਸੋਮਾ ਕਰਾਚੋ।
ਠੀਕ ਹੈ ਜੀ।
ਜਮੇਰ ਜਲਾਲ।
ਠੀਕ ਹੈ ਜੀ।
ਜਿੰਨੇ ਰੇਡਰ ਤੇ ਟੱਕਰ ਟੁੱਕਰ ਵਾਲੇ, ਗੁਰਮਾ ਗਰਮ ਵਾਲੇ ਸਾਰੇ ਫੜੇ ਹੋਏ ਨੇ ਜੱਟ ਦੇ।
ਹਾਂਜੀ। ਠੀਕ ਹੈ ਜੀ।
ਹੁਣ ਫੇਰ ਤਿਆਰ ਆ।
ਠੀਕ ਹੈ ਜੀ।
ਹੁਣ ਹੁੰਦਾ ਤਿਆਰ ਆ।
ਠੀਕ ਹੈ ਜੀ।
ਮੈਨੂੰ ਮਾੜਾ ਜਿਹਾ ਸਹਿਯੋਗ ਚਾਹੀਦਾ।
ਨਾ, ਸਹਿਯੋਗ ਹੈਗਾ ਆਪਣਾ।
ਭਾਈਆਂ ਦਾ ਇੰਨੀ।
ਹੈਗਾ, ਹੈਗਾ।
ਮੈਨੂੰ ਪੈਸੇ ਨਹੀਂ ਚਾਹੀਦੇ।
ਬਸ ਠੀਕ ਹੈ ਜੀ।
ਪੈਸੇ ਵਾਧੂ ਨੇ ਜੱਟ ਲਵੇ।
ਠੀਕ ਹੈ ਜੀ।
ਮੈਨੂੰ
ਨਾ, ਉਰੇ ਰੌਲਾ ਕੀ ਹੋਇਆ ਮੇਨ ਉਰੇ ਸੌਲੀ?